श्री गोवर्धन पर्वत भी बोले श्री राधा राधा। बरसाने के मोर बोले श्री राधा राधा। श्री राधा राधा श्री राधा राधा।
ਸੋ ਗਾਇਜ਼, ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਟਾਈਮ ਸੋਫੇ ਤੇ ਬੈਠਾ ਆ। ਉਹ ਪਿੱਛੇ ਆਪਣੇ ਤੁਸੀਂ ਦੇਖ ਸਕਦੇ ਹੋ ਹੈਲੀਕਾਪਟਰ ਲੰਘ ਰਿਹਾ ਹੈ, ਸ਼ਾਇਦ ਵੀਡੀਓ ਦੇ ਵਿੱਚ ਨਾ ਦਿਖਾਈ ਦੇ ਰਿਹਾ ਹੋਵੇ, ਬਟ ਆਪਣੇ ਰਾਹੁਲ ਕਾਕੇ ਦਾ ਵਿਆਹ ਹੋ ਚੁੱਕਾ ਏ। ਸੋ ਉਹ ਗਏ ਹੋਏ ਨੇ ਘੁੰਮਣ ਵਾਸਤੇ ਆਪਣੇ ਜਠੇਰਿਆਂ ਦੇ ਮੱਥਾ ਟੇਕਣ, ਤੇ ਅਸੀਂ ਜਾ ਰਹੇ ਹਾਂ ਘੁੰਮਣ। और हमारी ये देखो, हमारी वंशिका यहाँ पे खड़ी हुई एरोप्लेन देख रही है। गाइस देखो, हमारी क्यूट सी वंशिका ये भाग गई मेरे को देख के। इसको कूटा पीटी करेंगे। हाँ। सो गाइस, ਸਾਡੀ ਛੋਟੀ ਭੈਣ ਸਾਕਸ਼ੀ आ चुकी है। देखो क्या एंट्री मारी है, गजब सी। देखो पहलवानों वाली एंट्री है इसकी, देखो वाह।
ਕਿੱਦਾਂ?
ਸੋਨੇ ਦੀ ਨੱਥ ਪਵਾਉਂਦੀ ਮੈਂ ਕਿਹਾ ਮੱਛੀ ਦੇਵੀ ਤਲਾਬ ਨਾ।
ਹਾਂ। ਚਲੋ ਕਰੋ ਸ਼ੁਰੂ ਵਲੌਗ।
ਉੱਪਰ ਆਂਦੀ ਏਦਾਂ।
ਉਹਦੀ ਨੱਥ ਪਈ ਹੋਈ ਆ ਸੋਨੇ।
ਸੋਨੇ ਦੀ ਨੱਥ ਪਈ ਆ ਤੇ।
ਬਜ਼ਾਰੀ ਵੀ ਪਾਉਂਦੇ ਆ।
Hello guys, we are going to, ਕਿੱਥੇ ਚੱਲੇ ਆ?
ਸੋਨੇ ਦੀ। ਗਾਇਸ ਜੀ, ਅਸੀਂ ਚੱਲੇ ਆ ਦੇਵੀ ਤਲਾਬ ਮੰਦਰ।
ਨਹੀਂ, ਦੇਵੀ ਤਲਾਬ। We are going to Devi Talab.
ਸਾਡੇ ਗਾਂਧੀਆਂ ਦੇ ਮਝੈਲ ਕਹਿੰਦੇ ਅਸੀਂ ਦੇਵੀ ਤਲਾਬ ਮੰਦਰ ਨਹੀਂ ਦੇਖਿਆ। ਮੈਂ ਕਿਹਾ ਚਲੋ ਅੱਜ ਤੁਹਾਨੂੰ ਦੇਵੀ ਤਲਾਬ ਮੰਦਰ ਦਿਖਾਣੇ ਆ।
ਐਡੇ ਹੋ ਗਏ ਆ, ਅਜੇ ਤੱਕ ਅਸੀਂ ਦੇਵੀ ਤਲਾਬ ਮੰਦਰ ਨਹੀਂ ਦੇਖਿਆ ਗਾਇਸ।
ਕੱਲ ਅਸੀਂ ਮਝੈਲਾਂ ਦਾ ਕਿਲਾ ਫਤਿਹ ਕਰਕੇ ਆਏ ਆ ਤੇ ਅੱਜ ਅਸੀਂ ਆਪਣਾ ਜਾ ਰਹੇ ਆ ਟੂਰ ਫਤਿਹ ਕਰਨ।
ਸੋ ਹੁਣ ਅਸੀਂ ਜਾ ਰਹੇ ਆ। ਆਹ ਚਲੋ ਆਓ, ਤੁਹਾਨੂੰ ਲੈ ਕੇ ਚੱਲਦੇ ਆ, ਆ ਜਾਓ।
ਕੱਲ ਮਝੈਲਾਂ ਦੇ ਕਿਲੇ 'ਚ ਗਏ ਸੀ ਬਠਿੰਡੇ। ਇਹਨੂੰ ਇਹੀ ਬੜੇ ਮੰਦਰ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਨੂੰ ਉਸਤਾਦ ਸ਼ਾਮੂ ਜੀ ਮਿਲ ਚੁੱਕੇ ਨੇ। ਸੋ ਹੁਣ ਇਹ ਸਾਨੂੰ ਦੇਵੀ ਤਲਾਬ ਮੰਦਰ ਲੈ ਕੇ ਜਾਣਗੇ। ਇਹਨਾਂ ਦੇ ਨਾਲ ਪੈਸੇ ਦੀ ਗੱਲ ਜੋ ਵੀ ਹੈ, ਲੈ ਕੇ ਆਉਣ ਜਾਣ ਦੀ ਗੱਲ ਹੋ ਚੁੱਕੀ ਹੈ ਗਾਈਜ਼। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਘਰ ਲੈ ਕੇ ਜਾ ਰਹੇ ਹਾਂ, ਫਿਰ ਉਸ ਤੋਂ ਬਾਅਦ ਘਰ ਪਹੁੰਚ ਚੁੱਕੇ ਹਾਂ। ਹੁਣ ਘਰ ਆਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਅਸੀਂ ਤੁਹਾਡਾ ਈ ਰਿਕਸ਼ਾ ਇੱਕ ਵਾਰ ਖੁਦ ਆਪਣੇ ਚਲਾ ਕੇ ਦੇਖਣਾ ਚਾਹੁੰਦੇ ਹਾਂ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਿੱਧੂ ਸਾਹਿਬ ਗੱਲ ਕਰ ਰਹੇ ਨੇ ਅਤੇ ਸ਼ਾਮੂ ਜੀ ਮਨਾ ਕਰ ਰਹੇ ਨੇ, ਬਟ ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਮਨਾ ਲਾਂਗੇ ਐਂਡ ਰਿਕਸ਼ੇ ਦੀ ਟਰਾਈ ਲਵਾਂਗੇ। ਟਰਾਈ ਲੈਣ ਤੋਂ ਬਾਅਦ ਫਿਰ ਗਾਈਜ਼ ਅਸੀਂ ਆਪਣੀ ਫੈਮਿਲੀ ਨੂੰ ਬੁਲਾ ਕੇ ਨਾਲ ਲੈ ਕੇ ਜਾਵਾਂਗੇ।
ਸੋ ਪਹਿਲਾਂ ਅਸੀਂ ਈ ਰਿਕਸ਼ਾ ਖੁਦ ਚਲਾ ਕੇ ਟਰਾਈ ਕਰਕੇ ਦੇਖਦੇ ਹਾਂ। ਸੋ ਗਾਈਜ਼, ਸ਼ਾਮੂ ਜੀ ਮੰਨ ਚੁੱਕੇ ਨੇ। ਹੁਣ ਅਸੀਂ ਈ ਰਿਕਸ਼ਾ ਲੈ ਕੇ ਮੈਂ ਐਂਡ ਮੇਰੇ ਵੀਰ ਸ਼ਿਖਰ ਜਾ ਰਹੇ ਹਾਂ ਘੁੰਮਣ ਲਈ। ਸਾਡੇ ਨਾਲ ਸੋ ਗਾਈਜ਼, ਆਪਣੇ ਭਰਾ ਨੇ ਆਪਣੇ ਸਿੱਧੂ ਸਾਹਿਬ ਨਾਲ ਅਸੀਂ ਆਟੋ ਪਾਇਆ ਹੋਇਆ ਹੈ। ਸੋ ਗਾਈਜ਼, ਸਾਨੂੰ ਤੁਸੀਂ ਕਿਤੇ ਵੀ ਆਉਣ ਜਾਣ ਵਾਸਤੇ ਸੰਪਰਕ ਕਰ ਕਰ ਸਕਦੇ ਹੋ। ਦੇਖੋ, ਅਸੀਂ ਜਾ ਰਹੇ ਹਾਂ ਹੁਣ, ਅਸੀਂ ਦੇਵੀ ਤਲਾਬ ਦੇਵੀ ਤਲਾਬ ਮੰਦਰ ਜਾ ਰਹੇ ਹਾਂ।
लग रहा है फर्स्ट टाइम टेम्पो चला रहे हैं ना, मुझे बहुत
नहीं नहीं, ये फर्स्ट टाइम नहीं है, फर्स्ट टाइम इनका पीछे बैठना है गाइस। हम तो हमारा तो ऑलरेडी का काम है। तो हम जलंधर की गलियों में घूम रहे हैं और बहुत अच्छा हमें लग रहा है, बहुत अच्छा फील हो रहा है।
हमने नया टेम्पो डाल दिया है।
सिद्धू भाजी, आपको पता है जी बैक कैसे होता है?
हाँ जी सर, बिल्कुल।
चलो फिर यहाँ से ओ होली।
होली खाली।
ठीक है ठीक है। तो देखो, गेड़ी रूट चल रहे हैं।
ये हमारे डर भी लग रहा है इनको, लेकिन डरने का नहीं भाई लोग, आपको आता है।
ना, डर भी लग रहा है।
डर लग रहा है गाइस।
ਇਹ ਹੈ ਜੀ ਨਵਾਂ ਆਟੋ, ਸਿੱਧੂ ਆਟੋ। ਇਹਦੀ ਬ੍ਰੇਕ ਬਹੁਤ ਅੱਛੀ।
ਭਰਾ, ਅੱਗੇ ਦੇਖ ਕੇ।
ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਲੈਣੀ ਮਿੱਤਰੋ।
ਸੋ ਗਾਇਸ, ਬਹੁਤ ਹੀ ਮਜ਼ਾ ਆ ਰਿਹਾ ਏ।
ਕਹਿੰਦੀ ਲੈ ਲਓ ਟੈਂਪੂ, ਇਹੀ ਕੰਮ ਕਰੋ, ਬੜਾ ਚੱਲਣਾ ਚੱਲਣਾ।
ਆ ਸਾਡੀ ਸਾਕਸ਼ੀ ਵੀ ਕੁਝ ਕਹਿ ਰਹੀ ਹੈ, ਨਿੱਕੀ ਭੈਣ।
ਮੈਂ ਤਾਂ ਕਿਹਾ ਜੀ ਇਹੀ ਟੈਂਪੂ ਲੈ ਲਓ, ਬਹੁਤ ਚੱਲੇਗਾ।
ਚੱਲੇਗਾ ਨਹੀਂ, ਚੱਲ ਰਿਹਾ ਏ।
ਦੌੜੇਗਾ, ਦੌੜੇਗਾ।
ਚੱਲ ਰਿਹਾ ਏ। ਸੋ ਗਾਇਸ, ਅਸੀਂ ਆਪਣੀ ਇੱਕ ਪੂਰੀ ਗੇੜੀ ਲਾ ਕੇ ਆ ਚੁੱਕੇ ਆ। ਆਟੋ ਵਾਲੇ ਉਸਤਾਦ ਜੀ ਜਿਹੜੇ ਨੇ, ਬਹੁਤ ਆਨੰਦ ਲੈ ਰਹੇ ਆ। ਸੋ ਆਓ, ਹੁਣ ਅਸੀਂ ਚੱਲ ਰਹੇ ਆ। ਆ
ਭਾਈ ਸਾਹਿਬ, ਬੈਟਰੀ ਨਾ ਮੁਕਾ ਦਿਓ।
ਆਪਣੇ ਮਨੀਸ਼ ਭਾਜੀ ਆ ਚੁੱਕੇ ਨੇ।
ਭਾਈ, ਅਸੀਂ ਦੇਵੀ ਤਲਾਬ ਜਾਣਾ, ਬੈਟਰੀ ਨਾ ਮੁਕਾ ਦਿਓ ਚਲਾ।
ਠੀਕ ਹੈ ਠੀਕ ਹੈ ਸਰ, ਚਲੋ ਬੈਠੋ। ਦਿਵਿਆ, ਜੋਤੀ, ਸਾਕਸ਼ੀ, ਸਿੱਧੂ ਸਾਹਿਬ ਸਾਰੇ ਆ ਚੁੱਕੇ ਨੇ। ਸੋ ਗਾਇਸ, ਪਹਿਲਾਂ ਸਾਡੇ ਨਾਲ ਧੱਕਾ ਹੋ ਗਿਆ ਸੀਗਾ, ਵੀਡੀਓ ਚਾਲੂ ਨਹੀਂ ਕੀਤੀ। ਕੈਮਰਾ ਚਾਲੂ ਸੀਗਾ ਬਟ ਵੀਡੀਓ ਚਾਲੂ ਨਹੀਂ ਸੀ। ਆ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਲੰਧਰ ਸ਼ਹਿਰ ਸੜਕਾਂ ਦੇ ਉੱਪਰ ਘੁੰਮ ਰਹੇ ਹਾਂ। ਨਾਲ ਸਾਡੇ ਰਾਮੂ ਜੀ ਸਾਨੂੰ ਲੈ ਕੇ ਜਾ ਰਹੇ ਨੇ। ਕੀ ਨਾਮ ਹੈ? ਰਾਮੂ ਜੀ ਸਾਨੂੰ ਨਾਲ ਲੈ ਕੇ ਜਾ ਰਹੇ ਨੇ। ਸੋ ਆਪਣੇ
ਤੇਰਾ ਫੜਾਤਾ ਹੀ।
ਤੈਨੂੰ ਦੇ ਤੈਨੂੰ ਦੇ ਦਿੱਤੇ ਨੇ, ਤੁਸੀਂ ਨਹੀਂ ਫੜਾਏ ਹੋਣੇ।
ਉਹ ਫੜਾਤਾ ਹੀ ਸੌ ਰੁਪਈਆ, ਉਹ ਮੈਨੂੰ ਫੜਾਇਆ ਸੀ।
ਤੈਨੂੰ ਫੜਾਇਆ ਹੋਣਾ ਮੈਂ, ਸਿੱਧੂ ਸਾਹਿਬ ਚੇਤਾ ਭੁੱਲ ਗਿਆ ਹੋਣਾ।
ਮੈਂ ਜੇਬ 'ਚ ਹੋਣਾ ਫਿਰ ਉਹਦੀ।
ਆ ਵੇਖੋ, ਉਸਤਾਦ ਦੇ ਨਾਲ ਧੱਕਾ ਹੋ ਰਿਹਾ ਏ।
ਚਾ ਕੋਈ ਨਹੀਂ ਦੇਣੇ।
ਅਸੀਂ ਜਾ ਰਹੇ ਹਾਂ ਗਾਇਸ। ਉਸਤਾਦ, ਮੇਰਾ ਵਲੌਗ ਵੇਖਣਾ, ਮੇਰਾ YouTube channel Shiv ਠੀਕ ਹੈ।
ਆਪਣਾ ਕੀ ਨਾਮ ਹੈ ਸਰ?
ਆਪਣਾ ਨਾਮ ਦੱਸੋ।
ਆਪ ਹੀ ਦੱਸ ਦਿਓ।
शामू।
ये हमारे शामू भैया हैं।
और ये हमको देवी तालाब मंदिर की तरफ लेके जा रहे हैं। ਸੋ ਗਾਇਜ਼, ਤੁਸੀਂ ਦੇਖ ਰਹੇ ਹੋ ਅਸੀਂ ਟ੍ਰੈਫਿਕ ਦੇ ਵਿੱਚ ਫਸ ਚੁੱਕੇ ਹਾਂ। ਟ੍ਰੈਫਿਕ ਚੱਲ ਚੁੱਕੀ ਹੈ, ਸੋ ਅਸੀਂ ਵੀ ਹੁਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ। ਸੋ ਗਾਇਜ਼, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਚੱਲ ਚੁੱਕੇ ਹਾਂ, ਹੈਲਮਟ ਲੱਗੇ ਹੋਏ ਨੇ। ਹੈਲਮਟ ਲੈਣ ਲਈ ਤੁਹਾਨੂੰ ਜਲੰਧਰ ਆਉਣਾ ਪਏਗਾ। ਸੋ ਗਾਇਜ਼, ਸਾਹਮਣੇ ਤੁਸੀਂ ਦੇਖ ਰਹੇ ਹੋ ਸਾਈਡ ਨੂੰ ਲੋਕ ਜਾ ਰਹੇ ਨੇ, ਸਾਹਮਣੇ ਪੰਜਾਬ ਪੁਲਿਸ ਵੀ ਬੈਠੀ ਹੋਈ ਹੈ। ਪੰਜਾਬ ਪੁਲਿਸ ਨੂੰ ਵੇਖ ਕੇ ਮੈਨੂੰ ਇਹ ਯਾਦ ਆਇਆ ਕਿ ਅਸੀਂ ਮਾਰਨਿੰਗ ਟਾਈਮ ਚਲਾਨ ਕਰਵਾ ਚੁੱਕੇ ਹਾਂ। ਚਲਾਨ ਸਾਡਾ ਗਾਇਜ਼ ਛੇ ਹਜ਼ਾਰ ਦਾ ਚਲਾਨ ਹੋ ਚੁੱਕਿਆ ਸੀ। ਸੋ ਹੁਣ ਅਸੀਂ ਚਲਾਨ ਦੀ ਪਰਵਾਹ ਕੀਤੇ ਤੋਂ ਬਿਨਾਂ। ਲਓ ਵੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਦੇਵੀ ਤਲਾਬ ਮੰਦਿਰ ਦੇ ਬਾਹਰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿੱਛੇ ਬੋਰਡ ਲੱਗਾ ਹੋਇਆ ਏ। ਅਸੀਂ ਦੇਵੀ ਤਲਾਬ ਮੰਦਿਰ ਪਹੁੰਚ ਚੁੱਕੇ ਹਾਂ। ਹਾਂ, ਮੈਂ ਦਿਵਿਆ ਕੁਛ ਕਹਿ ਰਹੀ ਹੈ। ਅਸੀਂ ਦੇਵੀ ਤਲਾਬ ਮੰਦਿਰ ਪਹੁੰਚ ਚੁੱਕੇ ਹਾਂ, ਸੋ ਆਓ ਚੱਲੀਏ ਅੰਦਰ।
ਚਲਾ ਜਾਓ ਫਿਰ।
ਉਸਤਾਦ ਨੂੰ ਪੈਸੇ ਦੇ ਦਿੱਤੇ ਕਿ ਪੈਸੇ ਮਾਫ ਕਰ ਗਿਆ ਵਾ?
ਨਹੀਂ, ਉਹ ਕਹਿੰਦਾ ਇਕੱਠੇ ਹੀ ਲੈ ਲਾਂਗੇ।
ਅੱਛਾ, ਕੀ ਕਹਿੰਦਾ, ਨਹੀਂ ਲੈਣੇ?
ਕਹਿੰਦਾ ਇਕੱਠੇ ਹੀ ਲਵਾਂਗੇ, ਇਕੱਠੇ।
ਅੱਛਾ, ਇਕੱਠੇ ਲਏਗਾ ਪੈਸੇ, ਠੀਕ ਹੈ ਗਾਇਜ਼।
ਕਹਿੰਦਾ ਚੈੱਕ ਭਰ ਕੇ ਦੇ ਦਿਓ।
ਸੋ ਗਾਇਜ਼, ਦੇਵੀ ਤਲਾਬ ਮੰਦਿਰ ਦੇ ਅੰਦਰ ਐਂਟਰ ਹੋ ਕੇ ਅਸੀਂ ਆਪਣੇ ਜੋੜੇ ਜਮ੍ਹਾਂ ਕਰਾ ਚੁੱਕੇ ਹਾਂ। ਸੋ ਹੁਣ ਜਾ ਰਹੇ ਹਾਂ ਅਸੀਂ ਅੰਦਰ ਮੱਥਾ ਟੇਕਣ ਦੇ ਲਈ।
ਅਸੀਂ ਆਏ ਸੀ ਸ਼ਾਮੂ ਦੇ ਨਾਲ, ਸ਼ਾਮੂ ਨੇ ਸਾਨੂੰ ਲਿਆਂਦਾ।
ਸ਼ਾਮੂ ਜੀ ਸਾਨੂੰ ਛੱਡ ਕੇ ਜਾ ਚੁੱਕੇ ਨੇ। ਸੋ ਹੁਣ ਅਸੀਂ ਮੰਦਿਰ ਦੇ ਅੰਦਰ ਐਂਟਰ ਹੋ ਚੁੱਕੇ ਹਾਂ।
देवकी नंदन तुमको वंदन, रखते सबकी लाज, सबके स्वामी अंतर्यामी पूरन कीजे काज। देवकी नंदन तुमको वंदन, रखते सबकी लाज, सबके स्वामी अंतर्यामी पूरन कीजे काज।
ਸੋ ਗਾਇਜ਼, ਅਸੀਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੇਵੀ ਤਲਾਬ ਮੰਦਿਰ ਦੇ ਅੰਦਰ ਮੱਥਾ ਟੇਕ ਚੁੱਕੇ ਹਾਂ। ਸੋ ਬਹੁਤ ਟਾਈਮ ਹੋ ਚੁੱਕਿਆ ਹੈ, ਜਿਵੇਂ ਕਿ ਤੁਸੀਂ ਟਾਈਮ ਦੇਖ ਰਹੇ ਹੋ ਸ਼ਾਮ ਦੇ ਤਿੰਨ ਵੱਜ ਚੁੱਕੇ ਨੇ ਗਾਇਜ਼। ਸੋ ਹੁਣ ਸੋ ਗਾਇਜ਼ ਹੁਣ ਅਸੀਂ ਛਕ ਰਹੇ ਹਾਂ ਲੰਗਰ ਤੇ ਲੰਗਰ ਛਕਣ ਤੋਂ ਬਾਅਦ ਸੋ ਗਾਇਜ਼, ਤੁਸੀਂ ਦੇਖ ਰਹੇ ਹੋ ਲੰਗਰ ਹਾਲ ਦੇ ਵਿੱਚ ਅਸੀਂ ਖਾਣਾ ਖਾ ਚੁੱਕੇ ਹਾਂ, ਆਪਣਾ ਮਤਲਬ ਲੰਗਰ ਛਕ ਚੁੱਕੇ ਹਾਂ। ਸੋ ਲੰਗਰ ਛਕ ਕੇ ਹੁਣ ਅਸੀਂ ਫੇਰ ਬਾਹਰ ਜਾ ਰਹੇ ਹਾਂ ਘੁੰਮਣ ਵਾਸਤੇ। ਆ ਦੇਖੋ ਲੰਗਰ ਹਾਲ ਪਿੱਛੇ ਲੰਗਰ ਚੱਲ ਰਿਹਾ ਏ। ਲੰਗਰ ਖਾਣ ਤੋਂ ਬਾਅਦ ਅਸੀਂ ਹੁਣ ਬਾਹਰ ਜਾ ਰਹੇ ਹਾਂ ਫੇਰ। ਸੋ ਗਾਇਜ਼, ਲੰਗਰ ਖਾਣ ਤੋਂ ਬਾਅਦ ਅਸੀਂ ਬਾਹਰ ਆ ਚੁੱਕੇ ਹਾਂ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਜੋਤੀ ਐਂਡ ਸਾਕਸ਼ੀ ਸੇਵਾ ਕਰਦੇ, ਜੋਤੀ ਐਂਡ ਸਾਕਸ਼ੀ ਕਰ ਰਹੇ ਨੇ ਲੰਗਰ ਦੀ ਸੇਵਾ, ਮਤਲਬ ਭਾਂਡਿਆਂ ਦੀ ਸੇਵਾ ਕਰ ਰਹੇ ਨੇ। ਮਾਤਾ ਰਾਣੀ ਇਹਨਾਂ ਦੀ ਹਰ ਆਸ ਮੁਰਾਦ ਪੂਰੀ ਕਰੇ। ਦੇਖੋ ਤੇ ਗਾਇਜ਼, ਮਾਤਾ ਰਾਣੀ ਇਹਨਾਂ ਨੂੰ ਭਾਂਡੇ ਸਾਫ਼ ਕਰਨ ਦਾ ਬਲ ਬਖਸ਼ੇ। ਦੇਖੋ ਸਾਕਸ਼ੀ ਕਿੰਨੀ ਖੁਸ਼ ਹੈ, ਘਰ ਵੀ ਇਦਾਂ ਹੀ ਖੁਸ਼ੀ ਨਾਲ ਕੰਮ ਕਰੇ ਤੇ ਕਿੰਨਾ ਮਜ਼ਾ ਆਵੇ। ਉਹਨਾਂ ਨੂੰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਚਲੋ ਮਾਤਾ ਰਾਣੀ ਨੂੰ ਮੇਵਾ ਦੇਵੇ।
ਦੇਖੋ ਕਿੰਨੀ ਖੁਸ਼ ਹੈ। ਸਾਕਸ਼ੀ ਨੂੰ ਕੰਮ ਕਰਦੇ ਖੁਸ਼ ਦੇਖ ਕੇ ਮੇਰਾ ਮਨ ਕਰ ਰਿਹਾ ਹੈ ਕਿ ਸਾਕਸ਼ੀ ਨੂੰ ਮੈਂ ਦੋ ਮਹੀਨੇ ਆਪਣੇ ਕੋਲ ਘਰ ਲੈ ਕੇ ਜਾਵਾਂ ਤੇ ਇਹਦੇ ਕੋਲ ਬਰਤਨ ਕ- ਸਾਫ਼ ਕਰਵਾਵਾਂ। ਸੋ ਗਾਇਜ਼, ਦੇਖਦੇ ਹਾਂ ਕਿ ਇਹ ਬਰਤਨ ਸਾਫ਼ ਕਰਨ ਲਈ ਸਾਡੇ ਘਰ ਜਾਣ ਲਈ ਰਾਜ਼ੀ।
ਲੀਲਾ ਅਪਰੰਪਾਰ ਤੇਰੀ, ਤੂੰ ਮਾਖਨ ਚੋਰ ਕਹਾਵੇ। ਭਵ ਸਾਗਰ ਸੇ ਸਭ ਕੀ ਨੈया ਤੂ ਹੀ ਪਾਰ ਲਗਾਵੇ। ਭਗਤੋਂ ਕਾ ਸਹਾਰਾ ਤੂੰ ਬਾਂਸੁਰੀ ਵਾਲਾ, ਮਥੁਰਾ ਕੇ ਵਸਈਆ।
ਸੋ ਗਾਇਜ਼, ਦਿਵਿਆ ਐਂਡ ਮਨੀਸ਼ ਮੱਥਾ ਟੇਕ ਕੇ ਆ ਚੁੱਕੇ ਨੇ, ਪੰਡਤ ਜੀ ਬੈਠੇ ਹੋਏ ਨੇ। ਦੇਖੋ ਦਿਵਿਆ ਦਰਸ਼ਨ ਮਾਤਾ ਜੀ, ਮਾਤਾ ਰਾਣੀ ਦੇ। ਸੋ ਗਾਇਜ਼, ਦੇਖੋ ਤੁਸੀਂ ਇਹ ਮੱਛੀਆਂ ਦੇਖ ਰਹੇ ਨੇ ਸਾਰੇ। ਗਾਇਜ਼, ਸਾਡੀ ਵੰਸ਼ੂ ਫਿਸ਼ ਦੇਖ ਰਹੀ ਹੈ, ਦੇਖੋ। ਸੋ ਗਾਇਜ਼, ਤੁਸੀਂ ਦੇਖ ਰਹੇ ਹੋ ਦੇਵੀ ਤਲਾਬ ਮੰਦਿਰ ਦੇ ਅੰਦਰ ਅਸੀਂ ਬੈਠੇ ਹੋਏ ਹਾਂ, ਲੰਗਰ ਛਕ ਚੁੱਕੇ ਹਾਂ। ਸੋ ਇੱਥੇ ਬਹੁਤ ਭੀੜ ਹੈ। ਸੋ ਦੇਖੋ ਕਿਊਟ ਕਿਊਟ ਜਿਹੇ ਬੱਚੇ ਨੇ ਛੋਟੇ ਛੋਟੇ। ਸਾਡੀ ਜੋਤੀ, ਦਿਵਿਆ, ਸਾਕਸ਼ੀ ਸਭ ਖੜੇ ਹੋਏ ਨੇ, ਨਾਲ ਛੋਟੇ ਛੋਟੇ ਬੱਚੇ ਵੀ ਨੇ, ਤੁਸੀਂ ਦੇਖ ਸਕਦੇ ਹੋ। ਸੋ ਗਾਇਜ਼, ਜਿਵੇਂ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਆਹ ਸਾਡੇ ਪਿੱਛੇ ਆ ਕੇਲੇ ਲੱਗੇ ਹੋਏ ਨੇ, ਆ ਕੇਲੇ ਨੇ, ਤੁਸੀਂ ਤਾਂ ਜਾਣਦੇ ਨਹੀਂ ਹੋਣੇ ਪਰ ਇਹਨੂੰ ਕੇਲੇ ਹੀ ਕਹਿੰਦੇ ਨੇ। ਇਹ ਕੇ ਕੇਲੇ ਜਿਹੜੇ ਆ, ਕੇਲੇ ਨਾਲੋਂ ਡੰਡੀ ਲਾਹ ਕੇ ਖਾ ਚੁੱਕੀ ਹੈ। ਇੱਕ ਤੇ ਆ ਨਿਆਣੇ ਜਿਹੜੇ ਨਾ, ਇਹ ਨਹੀਂ ਟਿਕਣ ਦਿੰਦੇ। ਸੋ ਗਾਇਜ਼, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਥੋੜੀ ਜੀ ਆ ਬਾਹਰਲੇ ਪਾਸੇ ਦੇਖ ਸਕਦੇ ਹੋ ਧੁੱਪ ਹੈ ਤੇ ਅਵੰਸ਼ਿਕਾ ਮੈਨੂੰ ਕਹਿ ਰਹੀ ਹੈ ਕਿ ਪਾਪਾ ਚੁੱਕੋ। ਤੇ ਜੋਤੀ, ਦਿਵਿਆ ਐਂਡ ਸਾਕਸ਼ੀ, ਇਹਨਾਂ ਨੇ ਮੈਨੂੰ ਉੱਦਾਂ ਨਹੀਂ ਪਤਾ ਮਾਤਾ ਨੂੰ ਕਦੀ ਯਾਦ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਪਰ ਧੁੱਪ ਵਿੱਚ ਜਦੋਂ ਪੈਰ ਸੜਦੇ ਨੇ ਤਾਂ ਫਿਰ ਮਾਤਾ ਨੂੰ ਜ਼ਰੂਰ ਯਾਦ ਕਰਦੇ ਨੇ, ਜੈ ਮਾਤਾ ਦੀ, ਜੈ ਮਾਤਾ ਦੀ ਕਹਿ ਰਹੇ ਨੇ। ਸੋ ਆਪਣੀ ਵੰਸ਼ਿਕਾ ਜਿਹੜੀ ਹੈ ਚੱਕ ਲੋ ਚੱਕ ਲੋ ਕਹਿ ਕੇ ਰੋ ਰਹੀ ਹੈ। ਹਾਂਜੀ ਸਿੱਧੂ ਸਾਹਿਬ।
ਵੈਸ਼ਨੋ ਦੇਵੀ ਤੇ ਅਮਰਨਾਥ ਦਾ ਸਾਰਾ।
ਅੱਛਾ, ਲੋਕ ਹੈ ਕਿ ਜਾਂ ਮਤਲਬ ਜਾ ਸਕਦੇ ਮਾਤਾ ਵੈਸ਼ਨੋ ਦੇਵੀ ਜੀ ਗੁਫਾ।
ਤੇਰਾ ਭਵਨ ਰੰਗ ਬਰੰਗਾ, ਵਗੇ ਚਰਨਾਂ ਦੇ ਵਿੱਚ ਗੰਗਾ। ਤੇਰਾ ਭਵਨ ਰੰਗ ਬਰੰਗਾ, ਵਗੇ ਚਰਨਾਂ ਦੇ ਵਿੱਚ ਗੰਗਾ। ਤੇਰਾ ਭਵਨ ਰੰਗ ਬਰੰਗਾ, ਵਗੇ ਚਰਨਾਂ ਦੇ ਵਿੱਚ ਗੰਗਾ। ਲੱਗਦਾ ਹਰੀ।
ਇੱਧਰ ਮਾਰੋ ਮੱਥੇ ਤੇ ਕੈਮਰਾ।
ਸੋ ਗਾਇਸ, ਸਾਡੀ ਰਾਧਾ।
ਚਲੋ ਹੁਣ।
ਬਾਬਾ ਪੰਡਤ ਜੀ ਨੇ ਜੋ ਵੀ ਕਹਿਤਾ ਨਾ, ਬਸ ਸਿਰ ਮੱਥੇ।
ਕੈਮਰਾ ਤੇ ਕੱਢੋ, ਉਹ ਤੋਂ ਆ ਗੱਡੀ ਤੋਂ ਕਰਾਇਆ।
ਪਰੇ ਹੋ ਜਾਓ।
ਮੇਰੇ ਤੋਂ ਕੀ ਉਹ ਫੋਨ ਲੈ ਨਾ ਭਾਊ ਵਾਲਾ। ਉਹਨਾਂ ਦੇ ਫੋਨ।
ਸੋ ਗਾਇਸ, ਅਸੀਂ ਜਾ ਰਹੇ ਹਾਂ ਗੁਫਾ ਦੇ ਅੰਦਰ। ਆ ਸਾਡੀ ਵੰਸ਼ਿਕਾ ਜਾ ਚੁੱਕੀ ਹੈ। ਜੈ ਮਹਾਮਾਈ। ਆਪਣੇ ਸਿੱਧੂ ਸਾਹਿਬ ਬੈਠੇ ਹੋਏ ਨੇ।
ये है माता वैष्णो देवी गुफा, आइए आपको कराते हैं दर्शन।
ਗਾਇਸ, ਮੈਂ ਵੀ ਨੀਚੇ ਬੈਠਦਾ ਹੋਇਆ ਗੁਫਾ ਦੇ ਅੰਦਰ ਜਾ ਰਿਹਾ ਹਾਂ।
माता वैष्णो देवी गुफा,
ਮਾਤਾ ਵੈਸ਼ਨੋ ਦੇਵੀ ਦੀ ਗੁਫਾ ਦੇ ਅੰਦਰ ਜਾ ਚੁੱਕੇ ਹਾਂ ਅਸੀਂ।
ये माता वैष्णो देवी गुफा।
ਜੈ ਮਹਾਮਾਈ, ਸਭ ਦਾ ਭਲਾ ਕਰੇ।
ਜਿਹੜੇ ਮਾਤਾ ਵੈਸ਼ਨੋ ਦੇਵੀ ਨਹੀਂ ਜਾ ਸਕਦੇ, ਉਹ ਜਲੰਧਰ ਦੇਵੀ ਤਲਾਬ ਆ ਕੇ ਮਾਤਾ ਦੇ ਦਰਸ਼ਨ ਕਰ ਸਕਦੇ ਹੋ।
ਕਰ ਸਕਦੇ ਨੇ ਗਾਇਸ।
ਸ਼ੇਰਾ ਵਾਲੀ ਮਾਤਾ ਦਾ।
ਬਹੁਤ ਸਾਚੇ ਦਰਬਾਰ ਕੀ ਜੈ।
ਜ਼ੋਰ ਸੇ ਬੋਲੋ
ਜੈ ਮਾਤਾ ਦੀ। ਉੱਚੀ ਬੋਲੋ, ਮੈਂ ਨਹੀਂ ਸੁਣਿਆ, ਆਵਾਜ਼ ਨਹੀਂ ਆਈ।
ਜੈ ਮਾਤਾ ਦੀ।
ਜੈ ਮਹਾਮਾਈ, ਸਭ ਦਾ ਭਲਾ ਕਰੋ। ਚਲੋ ਲਓ ਆਸ਼ੀਰਵਾਦ ਠੇਕੋ ਮਤ। ਸੋ ਗਾਇਸ, ਮਾਤਾ ਰਾਣੀ ਦੇ ਦਰਸ਼ਨ ਕਰੋ। ਮਹਾਮਾਈ ਤੁਹਾਨੂੰ ਹਰ ਇੱਕ ਖੁਸ਼ੀ ਦੇਵੇ, ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੇ ਐਂਡ ਆਪਣਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਾ ਕੇ ਰੱਖੇ। ਸੋ ਗਾਇਸ, ਅਸੀਂ ਜਾ ਰਹੇ ਹਾਂ ਹੁਣ ਭੋਲੇ ਦੀ ਬਰਾਤ। ਦੇਖੋ ਆਪਣੇ ਭੋਲੇ ਖੜੇ ਹੀ ਭੋਲੇ ਜਾ ਰਹੇ ਹਾਂ ਗੁਫਾ ਚੋਂ ਬਾਹਰ। ਬੰਮ ਬੰਮ ਭੋਲੇ, ਹਰ ਹਰ ਮਹਾਦੇਵ। ਸੋ ਮੈਨੂੰ ਮੇਰੀ ਜੋਤੀ ਬਾਂਹ ਫੜ ਕੇ ਲੈ ਕੇ ਜਾ ਰਹੀ ਹੈ। ਦੇਖੋ, ਆ ਦੇਖੋ, ਮੇਰਾ ਹੱਥ ਫੜਿਆ ਹੋਇਆ ਹੈ। ਹੁਣ ਮੈਂ ਅੱਗੇ ਹੋ ਰਿਹਾ। ਮੰਨਤਾਂ ਮੰਗ ਲਓ, ਸੁੱਖਣਾ ਸੁੱਖ ਲਓ।
ਹੁਣ ਆਪਾਂ ਕਿੱਥੇ ਕੁ ਜਾਣਾ ਵਾ?
ਤੇਰੀ ਮਿਹਰ ਹੋਵੇ ਤੇ ਤੇਰੇ ਰਾਜਾਂ ਨੂੰ, ਤੇਰੇ ਕਰਮ ਤੋਂ ਬਿੱਪਰ ਪਾਉਂਦੇ ਮਾਂ ਪਰਵਾਜ਼ਾਂ ਨੂੰ।
ਆਪਾਂ ਆ ਗਏ ਗੇਟ ਦੇ ਕੋਲ ਹੀ।
ਉਹ ਤੇਰੀ ਮਿਹਰ ਹੋਵੇ ਤੇ ਜਾਈਏ ਤੇਰੇ ਰਾਜਾਂ ਨੂੰ, ਤੇਰੇ ਕਰਮ ਤੋਂ ਬਿੱਪਰ ਪਾਉਂਦੇ ਮਾਂ ਪਰਵਾਜ਼ਾਂ ਨੂੰ। ਮੈਂ ਰੀਝਾਂ ਨਾਲ ਅਮਲੀਆਂ
ਸੋ ਗਾਇਸ, ਕਿਆ ਨਜ਼ਾਰਾ ਹੈ ਮਾਤਾ ਦੇ ਮੰਦਰਾਂ ਦਾ। ਸਾਕਸ਼ੀ
ਪੂਰੀਆਂ ਮੇਰੀਆਂ ਰੀਝਾਂ ਨੂੰ। ਸੁੱਖ ਵੰਡੇ ਤੇਰਾ ਦੁਆਰਾ, ਜਿਸ ਦੁਆਰ ਝੁਕੇ ਜਗ ਸਾਰਾ।
ਇੱਧਰ।
ਪੰਛੀ ਏ ਕੌਣ ਵਿਚਾਰਾ ਦਾਤੀਏ, ਸੁਣ ਲੈ ਸੁਣ ਲੈ ਸੁਣ ਲੈ, ਆਇਆ।
ਮੈਂ ਵੇਖਣ ਨੂੰ, ਉਹ ਮੱਥਾ ਟੇਕਣ ਨੂੰ ਆਇਆ ਮੈਂ ਵੇਖਣ ਨੂੰ, ਮਾਂ ਮੱਥਾ ਟੇਕਣ ਨੂੰ।
ਕਾਫੀ ਦੂਰ ਸਗੋਂ ਹੋਣਾ ਮੰਦਰ
ਲੋ ਜੀ, ਹੁਣ ਅਸੀਂ ਤੁਹਾਨੂੰ ਕਰਾਏ ਆ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਆ ਬਾਬਾ ਬਰਫਾਨੀ
ਮਿਲਿਆ ਮਿਲਿਆ ਮੈਂ ਨਰੀਅਲ ਮਿਲਿਆ।
ਬਾਬਾ ਬਰਫਾਨੀ ਦੇ ਲੈ ਕੇ ਚੱਲਾਂਗੇ ਤੁਹਾਨੂੰ।
ਮੈਨੂੰ ਨਰੀਅਲ ਮਿਲਿਆ ਨਹੀਂ
ਹੁਣ ਤੁਹਾਨੂੰ ਦਰਸ਼ਨ
ਇਹ ਗਾਇਸ, ਮੈਨੂੰ ਇਹ ਨਹੀਂ ਸਮਝ ਆਈ ਕਿ ਹਾਏ ਵਾਲੀ ਹਾਏ ਹੈ ਕਿ ਹਾਏ ਵਾਲੀ ਹਾਏ।
ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਣੇ ਆ ਬਾਬਾ ਬਰਫਾਨੀ ਅਮਰਨਾਥ ਗੁਫਾ ਦੇ। ਚਲੋ ਜੀ ਗਾਇਸ, ਇਹ ਆ ਗਿਆ ਜੀ ਮੁੱਖ ਦਵਾਰ,
ਮੇਨ ਐਂਟਰੀ ਆ ਗਈ ਹੈ ਗਾਇਸ।
ਮੇਨ ਐਂਟਰੀ ਆ ਗਈ ਹੈ।
ਅੱਗੇ ਪ੍ਰੀਖਿਆ ਚਾਲੂ।
ਫਰੰਟ ਕੈਮਰਾ ਕਰ ਲੈ।
ਸੋ ਗਾਇਸ, ਦੇਖੋ ਜਾਂਦੇ ਹੋਏ ਦੇਖੋ ਅਮਰਨਾਥ ਗੁਫਾ।
आओ चले अमरनाथ सारे भोले बाबा के द्वारे। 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 भोले बाबा के द्वारे, शंकर शंभू के द्वारे। आओ चले अमरनाथ सारे
ਆਇਓ ਜੀ ਬਾਬਾ ਬਰਫਾਨੀ ਦੇ ਦਰਸ਼ਨ।
ਹੋਣਾ ਥਾਂ ਤੇ ਫਿਰ ਤੱਤਾ ਹੋਣਾ ਥਾਂ ਬਾਈ।
ਨਹੀਂ ਨਹੀਂ ਚੱਲਣਾ ਥੱਲੇ ਕੋਈ।
आओ चले
ਨਹੀਂ, ਉਹ ਸਾਥੀ ਦੱਸਦੀ ਸਾਨੂੰ ਫਿਰ ਕਿੱਦਾਂ।
ਹਾਂ, ਠੰਡਾ ਹੈ, ਠੰਡਾ ਹੈ।
ਨਹੀਂ ਠੰਡਾ ਨਹੀਂ, ਠੀਕ ਆ ਠੀਕ ਆ।
ਠੰਡਾ ਹੈ, ਠੀਕ ਆ ਕਹਿੰਦੇ।
ਆ ਦੇਖਾ ਤੂੰ ਪੈਰ ਹੱਥ।
ਪੌੜੀ ਪੌੜੀ ਚੜਦਾ ਚੜਦਾ ਜੈ ਜੈ ਮਾਤਾ ਦੀ ਕਰਦਾ ਜੈ। ਸੋ ਗਾਇਸ, ਆ ਰਹੇ ਆ ਅਸੀਂ ਭੋਲੇਨਾਥ, ਜੈ ਬਾਬਾ ਅਮਰਨਾਥ ਬਰਫਾਨੀ, ਭੂਖੇ ਕੋ ਜਲ ਔਰ ਪਿਆਸੇ ਕੋ ਪਾਣੀ।
ਜੈ ਬਾਬਾ, ਜੈ ਬਾਬਾ ਬਰਫਾਨੀ। ਇਹ ਹੈ ਹਮਾਰੇ ਸ਼ੇਸ਼ਨਾਗ।
ਸੋ ਗਾਇਸ, ਸ਼ੇਸ਼ਨਾਗ ਜੀ ਦੇਖੋ, ਤੁਸੀਂ ਦੇਖ ਰਹੇ ਹੋ ਪਿੱਛੇ ਪਰਿਕਰਮਾ ਬਣੀ ਹੋਈ ਹੈ। ਸੋ ਦੇਖੋ ਪਾਣੀ ਆ ਰਿਹਾ ਹੈ।
ਉਹ ਇਹ ਤਾਂ ਬਹੁਤ ਗਰਮ ਆ।
ਹਾਂਜੀ ਹੁਣ।
ਹਾਂ
ਸੋ ਗਾਇਸ, ਦੇਖੋ ਪਿੱਛੇ ਦੇਖ ਸਕਦੇ ਹੋ ਤੁਸੀਂ, ਅਮਰਨਾਥ ਗੁਫਾ ਜੀ ਦੇ ਕੋਲ ਪਹੁੰਚ ਚੁੱਕੇ ਆ।
अमरनाथ की यात्रा कर लो, शुभ दर्शन
ਠੰਡਾ ਹੀ ਹੋ, ਪਾਣੀ ਤਾਂ ਗਰਮ ਹੋ ਗਿਆ ਮੈਡਮ।
जीवन में सब खुशियां भर लो, भागे गम सारे, आओ चले अमरनाथ सारे भोले बाबा के द्वारे।
ਸ਼ੇਖਰ,
आओ जी चले अमरनाथ सारे भोले बाबा के द्वारे।
ਚਲੋ ਆ ਜਾ ਜੋਤੀ। ਬੰਮ ਬੰਮ ਹਰ ਹਰ ਬੰਮ ਬੰਮ ਹਰ ਹਰ ਬੰਮ ਬੰਮ ਹਰ ਹਰ। इसी को तो बोलते हैं ਭੋਲੇ।
ਹੁਣ ਅਸੀਂ ਜਾ ਰਹੇ ਹਾਂ ਹੋਰ ਵੀ ਲੀਲਾਵਾਂ ਜਿਹੜੀਆਂ ਦੇਵੀ ਦੇਵਤੇ ਦੀਆਂ, ਉਹ ਦੇਖਣ। ਆ ਜਾਓ, ਚੱਲਦੇ ਹਾਂ, ਤੁਹਾਨੂੰ ਲੈ ਕੇ ਚਲੋ।
ਸੋ ਗਾਇਜ਼, ਆਪਣੇ ਮਨੀ ਭਾਜੀ ਐਂਡ ਦਿਵਿਆ ਵੀ ਆ ਚੁੱਕੇ ਨੇ। ਸੋ ਹੁਣ ਅਸੀਂ ਤੁਹਾਨੂੰ ਹੋਰ ਦੇਵੀ ਦੇਵਤਿਆਂ ਦੀਆਂ ਜਗ੍ਹਾਵਾਂ ਤੇ ਲੈ ਕੇ ਜਾ ਰਹੇ ਹਾਂ। ਆਪਣੇ ਨਾਲ ਨੇ ਆਪਣੇ ਸਿੱਧੂ ਸਾਹਿਬ।
ਆਓ ਜੀ, ਤੁਹਾਨੂੰ ਕਰਾਈਏ ਹੋਰ ਦੇਵੀ ਦੇਵਤਿਆਂ ਦੇ ਦਰਸ਼ਨ। ਆ ਜਾਓ।
ਵਾਹ ਜੀ ਵਾਹ, ਕੀ ਬਾਤ ਹੈ, ਜੈ ਭੋਲੇਨਾਥ। ਸੋ ਗਾਇਜ਼, ਤੁਹਾਨੂੰ ਦਿਖਾ ਰਹੇ ਹਾਂ ਭੋਲੇ ਦੀ ਬਰਾਤ।
ਨਾ ਲੈ ਕੇ ਆਉਂਦੇ ਬਾਂਦੀ ਸੱਚੀ ਹੋ ਗਈ।
ਅਸੀਂ ਭਰਾ ਸਾਰੇ ਇਕੱਠਿਆਂ ਹੀ ਆਉਣਾ ਵਾ।
ਇਹਨੂੰ ਤਾਂ ਜ਼ਰੂਰ ਆਉਂਦਾ ਕੇ ਸੱਚੀ।
ਸੋ ਗਾਇਜ਼, ਅਮਰਨਾਥ ਗੁਫਾ ਦੇ ਬਾਹਰ ਖੜੇ ਹੋਏ ਆ। ਸੋ ਮਨੀਸ਼ ਭਾਜੀ ਐਂਡ ਦਿਵਿਆ ਆਸ਼ੀਰਵਾਦ ਲੈ ਰਹੇ ਨੇ। ਸੋ ਆਪਣੇ ਸਿੱਧੂ ਸਾਹਿਬ ਨੀਚੇ ਖੜੇ ਹੋਏ ਨੇ। ਆਪਣੀ ਵੰਸ਼ਿਕਾ ਪਾਣੀ ਪੀ ਰਹੀ ਹੈ। ਸ਼ੇਖਰ ਸ਼ੇਖਰ ਚਲ ਗਿਆ। ਇੱਧਰ ਕੀ ਹੈ? ਸੋ ਗਾਇਜ਼, ਆਓ ਤੁਹਾਨੂੰ ਅ- ਅਮਰਕੁੰਡ ਦੇ ਦਰਸ਼ਨ ਕਰਾਉਂਦੇ ਆ। ਸੋ ਗਾਇਜ਼, ਇਹ ਅਮਰਕੁੰਡ, ਜੈ ਭੋਲੇਨਾਥ। ਦੇਖੋ, ਤੁਸੀਂ ਦੇਖ ਸਕਦੇ ਹੋ ਪਾਣੀ ਡਿੱਗ ਰਿਹਾ ਨੀਚੇ। ਸੋਹਣਾ ਨਜ਼ਾਰਾ ਤੇਰੇ ਭਵਨਾਂ ਦਾ।
ਹੈਲੋ, ਬਸ ਤੁਰ ਪੈਣਾ ਦਸ ਮਿੰਟ ਚ।
ਸੋ ਗਾਇਜ਼, ਪਿੱਛੇ ਅਮਰਨਾਥ ਗੁਫਾ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ।
ਚਾਬੀ ਆਪ ਮਨੀ, ਚਾਬੀ ਤਾਂ ਨਹੀਂ ਨਾਲ ਲਿਆਂਦੀ?
ਸੋ ਗਾਇਜ਼, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਥੋੜੀ ਜੀ ਆ ਬਾਹਰਲੇ ਪਾਸੇ ਦੇਖ ਸਕਦੇ ਹੋ ਧੁੱਪ ਹੈ ਤੇ ਅਵੰਸ਼ਿਕਾ ਮੈਨੂੰ ਕਹਿ ਰਹੀ ਹੈ ਕਿ ਪਾਪਾ ਚੁੱਕੋ। ਤੇ ਜੋਤੀ, ਦਿਵਿਆ ਐਂਡ ਸਾਕਸ਼ੀ, ਇਹਨਾਂ ਨੇ ਮੈਨੂੰ ਉਦਾਂ ਨਹੀਂ ਪਤਾ ਮਾਤਾ ਨੂੰ ਕਦੀ ਯਾਦ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਪਰ ਧੁੱਪ ਵਿੱਚ ਜਦੋਂ ਪੈਰ ਸੜਦੇ ਨੇ ਤਾਂ ਫਿਰ ਮਾਤਾ ਨੂੰ ਜ਼ਰੂਰ ਯਾਦ ਕਰਦੇ ਨੇ, ਜੈ ਮਾਤਾ ਦੀ, ਜੈ ਮਾਤਾ ਦੀ ਕਹਿ ਰਹੇ ਨੇ। ਸੋ ਆਪਣੀ ਵੰਸ਼ਿਕਾ ਜਿਹੜੀ ਹੈ ਚੱਕ ਲੋ ਚੱਕ ਲੋ ਕਹਿ ਕੇ ਰੋ ਰਹੀ ਹੈ।
ਸੋ ਗਾਇਜ਼ ਆ ਦੇਖੋ, ਇਹਨੂੰ ਮੈਂ ਚੁੱਕ ਲਿਆ ਏ। ਦੇਖੋ, ਇਹਦੇ ਪੈਰ ਸੜ ਰਹੇ ਸੀਗੇ। ਧੁੱਪ ਬਹੁਤ ਜ਼ਿਆਦੀ ਹੈ ਗਾਇਜ਼, ਬਹੁਤ ਗਰਮੀ ਹੋਣ ਦਾ ਕਰਕੇ। ਔਰ ਦੇਖੋ, ਸਾਰੇ ਭੱਜ ਕੇ ਚਲੇ ਗਏ ਨੇ। ਮਨੀਸ਼ ਭਾਜੀ, ਜੋਤੀ, ਸ਼ੇਖਰ ਸਿੱਧੂ ਐਂਡ ਸਾਕਸ਼ੀ ਸਾਰੇ ਚਲੇ ਗਏ ਨੇ।
और दिव्या।
ਮੈਂ ਔਰ ਵੰਸ਼ਿਕਾ ਬੜੇ ਆਰਾਮ ਦੇ ਨਾਲ ਜਾ ਰਹੇ ਹਾਂ। ਮਾਤਾ ਰਾਣੀ ਸਾਡੇ ਤੇ ਇਦਾਂ ਹੀ ਕਿਰਪਾ ਆਪਣੀ ਬਣਾਈ ਰੱਖੇ। ਸੋ ਬਹੁਤ ਆਨੰਦ ਆ ਰਿਹਾ ਹੈ। ਵੰਸ਼ੂ ਨੂੰ ਅੱਜ ਮੈਂ ਕਾਫੀ ਦੇਰ ਬਾਅਦ ਆਪਣੇ ਮੋਢੇ ਤੇ ਚੁੱਕਿਆ ਹੋਇਆ ਹੈ। ਸੋ ਤੁਸੀਂ ਦੇਖ ਰਹੇ ਹੋ
ਕਰ ਦੋ ਟੈਂਪੂ ਵਾਲੇ ਨੂੰ ਟਾਈਮ
ਗਾਇਜ਼, ਜੋਤੀ ਨੂੰ ਜੋਤੀ ਦੀ ਮਾਤਾ ਚੇਤੇ ਆ ਰਹੀ ਹੈ। ਸੋ ਕਹਿ ਰਹੀ ਹੈ ਕਿ ਮੇਰੀ ਮਾਤਾ ਮੈਨੂੰ ਬਚਾ ਲੈ।
ਸਾਰਾ ਉਧਰੋਂ ਜਾਣਾ ਪੈਣਾ ਘੁੰਮ ਕੇ। ਉੱਥੋਂ ਹੀ ਜਾਓ ਜਿੱਥੇ
ਦੇਖੋ, ਦਿਵਿਆ ਸਾਨੂੰ ਸ਼ਾਰਟਕਟ ਰਸਤੇ 'ਚ ਲੈ ਕੇ ਜਾ ਰਹੀ ਹੈ, ਬਚਾ ਰਹੀ ਹੈ।
क्योंकि पैर जल रहे हैं गाइस,
इनके पैर जल रहे हैं। देखो, ये खाना नहीं खाते, रोटी नहीं खाते।
छाले निकल गए हैं।
हमको देखो, कुछ नहीं हुआ।
ये जो व्लॉग बना रही है अपने व्लॉग में व्यस्त हुए पड़े हैं, इनको कोई फर्क पड़ता नहीं।
बड़ी बड़ी, चलो वैसे कहना नहीं चाहिए मालिक।
मालक।
ये देखो गाइस, पड़ गया इनको पानी पीना, पानी पी रहे हैं। ਇਨ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਮੰਦਿਰ ਦੇ ਬਾਹਰ ਤੇ ਸ਼ਾਮੂ ਜੀ ਸਾਨੂੰ ਵਾਪਸ ਲੈ ਕੇ ਜਾ ਰਹੇ ਨੇ ਆਪਣੇ ਘਰ ਵੱਲ ਨੂੰ। ਸੋ ਗਾਇਜ਼, ਮੈਂ ਸ਼ਾਮੂ ਜੀ ਦਾ ਨੰਬਰ ਤੁਹਾਨੂੰ ਮੈਂਸ਼ਨ ਕਰ ਰਿਹਾ ਹਾਂ। ਤੁਸੀਂ ਜਦੋਂ ਵੀ ਜਲੰਧਰ ਆਓ, ਇਹਨਾਂ ਨੂੰ ਕਾਲ ਕਰ ਸਕਦੇ ਹੋ ਗਾਇਜ਼, ਤੇ ਇਹ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਸੋ ਗਾਇਜ਼, ਮੇਰੇ YouTube channel Shiv ਨਾਥ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓ ਵੇਖਣ ਲਈ ਮੇਰੇ YouTube channel Shiv ਨਾਥ ਨੂੰ ਸਬਸਕ੍ਰਾਈਬ ਕਰੋ।